ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਵੀਰਾਂ ਦਾ, ਮੁੜ ਤੋਂ ਸਵਾਗਤ ਹੈ ਸਾਡੇ ਚੈਨਲ YouTube ਵਾਲੇ ਫਾਰਮਰ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਵੀਡੀਓ ਦਾ ਟਾਈਟਲ ਤੁਸੀਂ ਦੇਖ ਹੀ ਲਿਆ, ਅੱਜ ਪੰਜਾਬ ਦੇ ਵਿੱਚ ਜੋ ਰੇਟ ਪੰਜਾਬ ਦੇ ਵਿੱਚ ਤੂੜੀ ਦੇ ਚੇਂਜ ਹੋਏ ਹਨ, ਉਹਦੇ ਬਾਰੇ ਆਪਾਂ ਡਿਸਕਸ ਕਰਨ ਵਾਲੇ ਹਾਂ। ਸਾਰੇ ਰੇਟਾਂ ਬਾਰੇ ਦੱਸਾਂਗੇ ਕੀ ਹਲਚਲ ਹੈ ਰੇਟ ਦੇ ਵਿੱਚ, ਕੀ ਰੇਟ ਦੇ ਵਿੱਚ ਵਾਧਾ ਹੋਇਆ ਜਾਂ ਘਾਟਾ ਹੋਇਆ, ਕਿਵੇਂ ਦੇ ਅਸਰ ਦਿਖਾਈ ਦੇ ਰਹੇ ਨੇ ਤੂੜੀ ਦੇ ਰੇਟਾਂ 'ਤੇ, ਸਾਰੀ ਜਾਣਕਾਰੀ ਦੇਵਾਂਗੇ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਜਾਂ ਪੁਰਾਣੇ ਕਿਸਾਨ ਵੀਰ ਹੋ, ਲਗਾਤਾਰ ਸਾਡੀ ਵੀਡੀਓਜ਼ ਦੇਖ ਰਹੇ ਹੋ ਪਰ ਚੈਨਲ ਸਬਸਕ੍ਰਾਈਬ ਨਹੀਂ ਕਰ ਰੱਖਿਆ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਜੀ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ, ਆਲ ਨੋਟੀਫਿਕੇਸ਼ਨ ਔਨ ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਮੌਸਮ ਦੀ ਜਾਣਕਾਰੀ, ਕਿਸੇ ਖੇਤੀਬਾੜੀ ਦੇ ਬਾਰੇ ਹੋਰ ਜਾਣਕਾਰੀ ਜਾਂ ਕਿਸੇ ਸੰਦਾਂ ਬਾਰੇ ਜਾਣਕਾਰੀ ਜਾਂ ਬੀਜਾਂ ਬਾਰੇ ਜਾਣਕਾਰੀ ਅਪਲੋਡ ਕਰੀਏ, ਤੁਹਾਡੇ ਤੱਕ ਨੋਟੀਫਿਕੇਸ਼ਨ ਆ ਸਕੇ, ਮੌਕੇ ਸਿਰ ਤੁਸੀਂ ਲਾਹੇਵੰਦ ਜਾਣਕਾਰੀ ਲੈ ਕੇ ਹੋ ਸਕੋ। ਤਾਜ਼ੇ ਰੇਟਾਂ ਦੇ ਵਿੱਚ ਗੱਲ ਕਰ ਲੈਂਦੇ, ਕਿਉਂਕਿ ਪੰਜਾਬ ਦੇ ਵਿੱਚ ਦੋ ਤਿੰਨ ਤਰੀਕੇ ਨਾਲ ਤੂੜੀ ਵੇਚੀ ਜਾਂਦੀ ਹੈ। ਇੱਕ ਪ੍ਰੋਸੈਸ ਹੁੰਦਾ ਜੀ, ਆਪਾਂ ਢੇਰੀ ਵੇਚਤੀ ਉੱਕੀ ਚੁੱਕੀ, ਇੱਕ ਏਕੜ ਦੀ, ਇੱਕ ਕਨਾਲ ਦੀ, ਜੋ ਵੀ ਤੁਹਾਡੀ ਜਿੰਨੀ ਜਗ੍ਹਾ ਹੁੰਦੀ ਹੈ ਉਹਦਾ ਏਕੜ ਦਾ ਕੀ ਰੇਟ ਚੱਲ ਰਿਹਾ ਹੈ। ਦੂਜਾ ਹੁੰਦਾ ਜੀ, ਅਸੀਂ ਆਪ ਵੇਚਣ ਜਾਂਦੇ ਹਾਂ ਤੂੜੀ ਭਰ ਕੇ ਕੰਡੇ ਦੇ ਉੱਪਰ, ਟਾਲ ਦੇ ਉੱਪਰ, ਜਿੱਥੇ ਤੂੜੀ ਜਾਂ ਪੱਠੇ ਵਿਕਦੇ ਨੇ, ਉੱਥੇ ਆਪਾਂ ਵੇਚ ਦਿੰਦੇ ਹਾਂ, ਉਹਦਾ ਰੇਟ ਕੀ ਚੱਲ ਰਿਹਾ ਹੈ। ਜਾਂ ਫਿਰ ਇੱਕ ਟਰਾਲੀ ਦੀ ਗੱਲ ਕਰ ਲਈਏ, ਅਸੀਂ ਕਿਸੇ ਤੋਂ ਬਣੀ ਬਣਾਈ ਟਰਾਲੀ ਖਰੀਦਦੇ ਹਾਂ, ਉਹਦੇ ਵਿੱਚ ਵੀ ਦੋ ਪ੍ਰੋਸੈਸ ਹੁੰਦੇ ਨੇ। ਜਾਂ ਅਸੀਂ ਟਰਾਲੀ ਖਰੀਦ ਕੇ ਆਪਣੇ ਘਰੇ ਗੇਰ ਲਈ, ਬਾਕੀ ਅਸੀਂ ਆਪਣੀ ਤੂੜੀ ਵਾਲੇ ਕਮਰੇ ਵਿੱਚ ਖੁਦ ਪਾਣੀ ਹੈ ਜਾਂ ਉਹਨਾਂ ਤੋਂ ਪਵਾਉਣੀ ਹੈ, ਉਹਦਾ ਅਲੱਗ ਰੇਟ ਹੈ। ਅਗਰ ਉਹ ਪਾਉਂਦੇ ਨੇ ਤਾਂ ਉਸਦਾ ਰੇਟ ਕੀ ਹੈ, ਅਗਰ ਅਸੀਂ ਖੁਦ ਟਰਾਲੀ ਖਾਲੀ ਕਰਦੇ ਹਾਂ ਤਾਂ ਉਹਦਾ ਰੇਟ ਕੀ ਹੈ, ਸਾਰੀ ਜਾਣਕਾਰੀ ਦੇਵਾਂਗੇ। ਪਹਿਲਾਂ ਗੱਲ ਕਰਦੇ ਹਾਂ ਢੇਰੀ ਦੀ। ਅਗਰ ਅਸੀਂ ਢੇਰੀ ਕਿੱਲੇ ਦੇ ਹਿਸਾਬ ਨਾਲ ਵੇਚਦੇ ਹਾਂ ਤਾਂ ਕਿੱਲੇ ਦਾ ਅਗਰ ਬਿਨਾਂ ਬੂਟਿਆਂ ਵਾਲੀ, ਬਿਨਾਂ ਪਾਪੂਲਰ ਦੀ ਜਿਹੜੇ ਖੇਤ ਨੇ, ਉਹਦੇ ਵਿੱਚ 11, 12, 13, ਇਹ ਤਿੰਨ ਰੇਟ ਲਗਭਗ ਚੱਲ ਰਹੇ ਨੇ, ਕਿਉਂਕਿ ਕੋਈ ਕਣਕ ਗਿਰ ਚੁੱਕੀ ਹੁੰਦੀ ਹੈ ਤਾਂ ਉਹਦਾ ਰੇਟ ਥੋੜ੍ਹੀ ਜਿਹੀ ਤੂੜੀ ਘੱਟ ਜਾਂਦੀ ਹੈ, ਉਹਦਾ ਰੇਟ ਅਲੱਗ ਚੱਲ ਰਿਹਾ ਹੈ। ਕੋਈ ਮੀਡੀਅਮ ਦਰਮਿਆਨੇ ਦੀ ਜਿਹੜੀ ਥੋੜ੍ਹੀ ਬਹੁਤੀ ਕਣਕ ਵਧੀਆ ਹੈ ਉਹਦਾ 12, ਜਿਹੜੀ ਵਧੀਆ ਕਣਕ ਹੈ, ਵਧੀਆ ਹਾਈਟ ਲੱਗੀ ਹੋਈ ਹੈ ਕਣਕ ਨੂੰ ਅਤੇ ਉਹਦੀ ਢੇਰੀ ਵੀ ਸੋਹਣੀ ਹੈ, ਉਸ ਦਾ ਰੇਟ 13,000 ਰੁਪਏ ਚੱਲ ਰਿਹਾ ਹੈ ਜੀ। ਗੱਲ ਕਰ ਲਈਏ ਅਗਰ ਆਪਾਂ ਟਰਾਲੀ ਦੀ, ਟਰਾਲੀ ਅਗਰ ਖਰੀਦਦੇ ਹਾਂ ਜੀ ਆਪਾਂ, ਅਤੇ ਉਸ ਦੇ ਬਾਰੇ ਗੱਲ ਕਰ ਲਈਏ ਅਗਰ ਜੀ, ਤਾਂ ਟਰਾਲੀ ਅਗਰ ਅਸੀਂ ਬਣੀ ਬਣਾਈ ਟਰਾਲੀ ਲੈਂਦੇ ਹਾਂ, ਖੇਤ ਤੋਂ ਟਰਾਲੀ ਆਉਂਦੀ ਹੈ ਅਤੇ ਉਹ ਬੰਦੇ ਖੁਦ ਸਾਡੇ ਤੂੜੀ ਵਾਲੇ ਕਮਰੇ ਵਿੱਚ ਤੂੜੀ ਪਾ ਕੇ ਜਾਂਦੇ ਹੈ, ਉਹਦਾ ਰੇਟ 2500 ਤੋਂ ਲੈ ਕੇ 2700 ਲਈ ਚੱਲਦਾ ਹੈ, ਕਿਉਂਕਿ ਉਹਦੇ ਵਿੱਚ ਲੇਬਰ ਦਾ ਖਰਚਾ, ਤੂੜੀ ਪਾਉਣ ਦਾ ਖਰਚਾ ਅਤੇ ਢੋਅ ਢੁਆਈ ਦਾ ਖਰਚਾ, ਤੂੜੀ ਬਣਾਉਣ ਦਾ ਖਰਚਾ, ਸਾਰਾ ਕੁਝ ਇਨਕਲੂਡ ਹੁੰਦਾ ਹੈ ਜੀ। ਤੁਹਾਨੂੰ ਸਿਰਫ ਪੈਸੇ ਦੇਣੇ ਨੇ, ਤੁਹਾਡੀ ਤੂੜੀ ਕਿਸੇ ਦੇ ਹੋਰ ਦੇ ਖੇਤ 'ਚੋਂ ਬਣ ਕੇ ਤੁਹਾਡੇ ਘਰੇ ਆ ਜਾਵੇਗੀ, ਤੁਹਾਡੀ ਤੂੜੀ ਤੁਹਾਡੇ ਕਮਰੇ, ਤੂੜੀ ਵਾਲੇ ਕਮਰੇ ਵਿੱਚ ਪੈ ਕੇ ਕੰਮ ਵਿਹਲਾ ਹੋ ਜਾਵੇਗਾ। ਅਤੇ ਦੂਜੀ ਗੱਲ ਹੁੰਦੀ ਹੈ, ਤੂੜੀ ਤੁਸੀਂ ਖਰੀਦ ਰਹੇ ਹੋ ਸਿਰਫ ਟਰਾਲੀ ਦੀ ਬਣਾ ਕੇ ਤੁਹਾਨੂੰ ਟਰਾਲੀ ਤੁਹਾਡੇ ਘਰੇ ਪਹੁੰਚ ਕਰ ਦੇਣਗੇ ਅਤੇ ਤੁਸੀਂ ਖੁਦ ਆਪਣੇ ਖੇਤ ਦੇ ਵਿੱਚੋਂ ਤੁਹਾਡੇ ਆਪਣੇ ਤੂੜੀ ਵਾਲੇ ਕਮਰੇ ਵਿੱਚ ਪਾਓਗੇ, ਤਾਂ ਉਹਦਾ ਰੇਟ 2000 ਤੋਂ 2200 ਚੱਲ ਰਿਹਾ ਹੈ। ਉਹਦੇ ਵਿੱਚ ਤੁਹਾਨੂੰ 300-400 ਰੁਪਇਆ, 500 ਰੁਪਏ ਦਾ ਫਰਕ ਦਿਖਾਈ ਦੇ ਰਿਹਾ ਹੈ ਜੀ। ਬਾਕੀ ਗੱਲ ਕਰ ਲਈਏ ਅਗਰ ਆਪਾਂ ਘਰੋਂ ਤੂੜੀ ਚੁਕਾਉਂਦੇ ਹਾਂ, ਮਤਲਬ ਸਾਡੇ ਕੋਲ ਤੂੜੀ ਪਈ ਹੋਈ ਹੈ ਅਤੇ ਤੁਸੀਂ ਕਹੋਗੇ ਵੀ ਸਾਡੇ ਕੋਲ ਤੂੜੀ ਖਰੀਦ ਲਓ, ਅਸੀਂ ਕੁਛ ਨਹੀਂ ਕਰਨਾ, ਸਿਰਫ ਚੱਕ ਕੇ ਲੈ ਜਾਓ। ਚੱਕਣ ਵਾਲੇ ਵੀ ਉਹ, ਪੰਡਾ ਬੰਨ੍ਹਣ ਵਾਲੇ ਵੀ ਉਹ, ਲੈ ਕੇ ਜਾਣ ਵਾਲੇ ਵੀ ਉਹ। ਉਹਦਾ ਰੇਟ ਜਿਹੜਾ ਹੈ 250 ਤੋਂ 300 ਰੁਪਇਆ ਪਰ ਕੁਆਂਟਲ ਦਾ ਚੱਲ ਰਿਹਾ ਹੈ। ਕੋਈ ਉੱਥੇ ਢੇਰੀ ਨਹੀਂ ਹੁੰਦੀ, ਉੱਥੇ ਕੁਆਂਟਲ ਦਾ ਰੇਟ ਚੱਲਦਾ ਹੈ, ਤਾਂ ਉੱਥੇ 250-300 ਰੁਪਇਆ, 275, 325 ਇਹ ਰੇਟ ਚੱਲਦਾ ਹੋਇਆ ਦਿਖਾਈ ਦੇ ਰਿਹਾ ਹੈ ਪੰਜਾਬ ਦੇ ਵਿੱਚ। ਅਗਰ ਗੱਲ ਕਰ ਲਈਏ ਆਪਾਂ ਆਪ ਵੇਚਣ ਜਾਂਦੇ ਹਾਂ, ਸਾਡੇ ਘਰੇ ਤੂੜੀ ਬਚੀ ਹੋਈ ਹੈ, ਪੁਰਾਣੀ ਜਾਂ ਨਵੀਂ ਕੋਈ ਵੀ ਹੈ, ਅਗਰ ਸਾਡੇ ਕੋਲ ਪਤਾ ਹੈ ਜੀ ਇਹ ਪੂਰੀ ਏਕੜ ਦੀ ਨਹੀਂ ਹੈ, ਥੋੜ੍ਹੀ ਬਹੁਤੀ ਜਗ੍ਹਾ ਹੈ, ਪਰ ਆਪਾਂ ਉਹਨੂੰ ਵਜਨ ਦੇ ਹਿਸਾਬ ਨਾਲ ਵੇਚਣਾ ਹੈ, ਤਾਂ ਆਪਾਂ ਕੰਡੇ ਦੇ ਉੱਪਰ ਚਲੇ ਜਾਂਦੇ ਆ ਵੇਚਣ, ਜਿੱਥੇ ਕਿ ਟਾਲ ਹੁੰਦਾ ਹੈ, ਜਿੱਥੇ ਹਰਾ ਚਾਰਾ ਵਿਕਦਾ ਹੈ, ਉੱਥੇ ਤੂੜੀ ਵੀ ਵਿਕਦੀ ਹੈ। ਤਾਂ ਸੁੱਕੇ ਚਾਰੇ ਦੇ ਵਿੱਚ ਆਪਾਂ ਤੂੜੀ ਵੇਚਣ ਜਾਂਦੇ ਹਾਂ, ਉਸ ਦਾ ਜੋ ਰੇਟ ਮਿਲ ਰਿਹਾ ਹੈ ਆਪਾਂ ਨੂੰ, ਉਹ ਲਗਭਗ ਰੇਟ ਜਿਹੜਾ ਹੈ ਉਹ 400 ਤੋਂ 425 ਰੁਪਇਆ ਦਿਖਾਈ ਦੇ ਰਿਹਾ ਹੈ ਪੰਜਾਬ ਦੇ ਵਿੱਚ। ਇਹ ਸੀਗੇ ਜੀ ਅੱਜ ਦੇ ਰੇਟ ਤੇ ਉਮੀਦ ਕਰਦੇ ਹਾਂ ਤੁਹਾਨੂੰ ਇਹ ਦਿੱਤੀ ਹੋਈ ਜਾਣਕਾਰੀ ਪਸੰਦ ਆਈ ਹੋਵੇਗੀ। ਤੇ ਤੁਹਾਨੂੰ ਅਗਰ ਕੋਈ ਹੋਰ ਨੋਟੀਫਿਕੇਸ਼ਨ ਚਾਹੀਦੀ ਹੈ ਤਾਂ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ, ਚੈਨਲ ਸਬਸਕ੍ਰਾਈਬ ਕਰ ਦਿਓ। ਤੇ ਹਮੇਸ਼ਾ ਦੇ ਲਈ ਅਗਰ ਤੁਸੀਂ ਕੋਈ ਹੋਰ ਵੀਡੀਓਜ਼ ਦੇ ਲਈ ਇੰਟਰਸਟਿਡ ਹੋ, ਤੁਹਾਨੂੰ ਕਿਸੇ ਹੋਰ ਟੌਪਿਕ ਦੇ ਬਾਰੇ ਜ਼ਰੂਰਤ ਹੈ, ਤਾਂ ਨੀਚੇ ਕਮੈਂਟ ਬਾਕਸ ਵਿੱਚ ਆਪਣੀ ਕੁਐਸਚਨ ਜਾਂ ਆਪਣੇ ਸਵਾਲ ਜਾਂ ਆਪਣੇ ਸੁਝਾਅ ਜ਼ਰੂਰ ਲਿਖ ਕੇ ਜਾਇਓ। ਤੇ ਇੱਕ ਕਿਰਪਾ ਕਰਕੇ ਜਾ ਕੇ ਆਪਣਾ ਏਰੀਆ, ਆਪਣਾ ਜ਼ਿਲ੍ਹਾ ਨੀਚੇ ਕਮੈਂਟ ਬਾਕਸ ਜ਼ਰੂਰ ਲਿਖਿਓ ਤੇ ਆਪਣੇ ਏਰੀਆ ਜ਼ਿਲ੍ਹੇ ਦਾ ਰੇਟ ਤੂੜੀ ਦਾ ਕੀ ਹੈ ਜ਼ਰੂਰ ਦੱਸਿਓ ਜੀ, ਤਾਂ ਕਿ ਸਾਨੂੰ ਵੀ ਪਤਾ ਲੱਗ ਸਕੇ, ਅਸੀਂ ਤੁਹਾਡੇ ਏਰੀਏ ਦਾ ਰੇਟ ਵੀ ਪੰਜਾਬ ਦੇ ਬਾਕੀ ਹਿੱਸਿਆਂ ਤੱਕ ਪਹੁੰਚਾ ਸਕੀਏ। ਤੇ YouTube ਦੇਖਣ ਵਾਲੇ ਸਾਰੇ ਚੈਨਲ ਵੀਰਾਂ ਦਾ ਧੰਨਵਾਦ ਜਿਹੜੇ ਸਾਡਾ ਚੈਨਲ ਦੇਖ ਰਹੇ ਨੇ YouTube ਵਾਲੇ ਫਾਰਮਰ। ਤੇ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਧੰਨਵਾਦ ਜੀ ਸਾਰਿਆਂ ਦਾ।